ਅੱਜ ਦਿਨ ਬਹੁਤ ਮਾੜਾ ਚੜ੍ਹਿਆ ਯਾਰ। ਅੱਜ ਮੇਰਾ ਮੋਟਰਸਾਈਕਲ ਸਵੇਰੇ ਸਵੇਰੇ ਹੋ ਗਿਆ ਪੈਂਚਰ ਤੇ ਮੀਂਹ ਪੈਂਦਾ ਸੀਗਾ ਤੇ ਦੁਕਾਨਾਂ ਸਾਰੀਆਂ ਮਿਲੀਆਂ ਬੰਦ। ਯਾਰ ਇੱਧਰੋਂ ਮੋਟਰਸਾਈਕਲ ਖਿੱਚੋ, ਉੱਧਰੋਂ ਮੋਟਰਸਾਈਕਲ ਖਿੱਚੋ, ਸਾਰੇ ਬੰਨੇ ਘੁੰਮ ਕੇ ਆ ਗਿਆ। ਤੇ ਆ ਦੇਖੋ ਬਾਰਿਸ਼ ਲੱਗੀ ਹੋਈ ਆ, ਮੀਂਹ ਪਈ ਜਾਂਦਾ ਤਾਂ ਮੋਟਰਸਾਈਕਲ ਪੈਂਚਰ ਆ। ਆਹ ਦੇਖੋ, ਮੈਂ ਭਰਾਵਾ ਹੁਣ ਖੜਾ ਇੱਥੇ ਦੁਕਾਨ ਤੇ, ਤੇ ਮੋਟਰਸਾਈਕਲ ਪਿਆ ਹੀ ਪੈਂਚਰ ਬਿਲਕੁਲ, ਉਹ ਦੇਖੋ। ਤੇ ਦੁਕਾਨਦਾਰਾਂ ਨੂੰ ਬੜਿਆਂ ਨੂੰ ਫੋਨ ਕੀਤੇ ਤੇ ਦੁਕਾਨ ਵਾਲਾ ਹਜੇ ਤੱਕ ਕੋਈ ਆਇਆ ਨਹੀਂ ਤੇ ਵੇਟ ਕਰੀ ਜਾਂਦੇ ਆ ਹੁਣ। ਆਹ ਤੁਹਾਨੂੰ ਦਿਖਾਉਣਾ, ਦੇਖੋ ਮੀਂਹ ਹੋਇਆ ਲੱਗਾ ਤੇ ਪੈਂਚਰ ਵਾਲੀ ਦੁਕਾਨ ਤੇ ਖੜਾ ਮੈਂ। ਆ ਦੇਖੋ ਦੁਕਾਨ ਬੰਦ ਆ ਹਲੇ। ਭਰਾ ਨੂੰ ਫੋਨ ਕੀਤਾ, ਕਹਿੰਦਾ ਮੈਂ ਆਉਣਾ ਆ, ਮੈਂ ਵੇਟ ਕਰੀ ਜਾਂਦੇ ਆ। ਅੱਜ ਨਾ ਮੈਂ ਕਿਤੇ ਜਾਣਾ ਸੀਗਾ ਤੇ ਘਰੇ ਜਾ ਕੇ ਤਿਆਰੀ ਤੁਰੀ ਬਹੁਤ ਕਰਨੀ ਸੀਗੀ, ਪਰ ਤਿਆਰੀ ਤੇ ਵਿੱਚੇ ਰਹਿ ਗਈ ਮੇਰੀ, ਤਿਆਰੀ ਮੇਰੀ ਰਹਿ ਗਈ ਅਧੂਰੀ ਸਾਰੀ। ਸਾਰਾ ਸ਼ਹਿਰ ਘੁੰਮ ਲਿਆ, ਕੋਈ ਦੁਕਾਨ ਖੁੱਲ੍ਹੀ ਨਹੀਂ ਮਿਲੀ। ਤੇ ਮਾੜੀ ਕਿਸਮਤ ਇੰਨੇ ਪੈਂਚਰਾਂ ਵਾਲਿਆਂ ਨੂੰ ਫੋਨ ਲਾਇਆ ਨਾ, ਦੁਕਾਨਾਂ ਵਾਲਿਆਂ ਨੂੰ, ਕਿਸੇ ਮਾਮੇ ਨੇ ਫੋਨ ਨਹੀਂ ਚੱਕਿਆ। ਚਲੋ ਵੇਖਦੇ ਹਾਂ ਹੁਣ, ਇੰਤਜ਼ਾਰ ਕਰਦੇ ਪਏ ਆ। ਇੱਕ ਵੀਰ ਆ, ਉਹਨੇ ਫੋਨ ਚੱਕਿਆ ਇੱਕ ਬੰਦੇ ਨੇ ਬਸ ਜਾ ਕੇ ਉਹਨੂੰ ਕਾਲ ਕੀਤੀ ਸੀਗੀ ਤੇ ਕਹਿੰਦਾ ਮੈਂ ਆਉਣਾ ਆ, ਘਰ ਮੇਰਾ ਨੇੜੇ ਹੀ ਆ। ਭਰਾਵਾ ਮੋਟਰਸਾਈਕਲ ਖੜਾ ਮੇਰਾ ਤੇ ਬੁਰਾ ਹਾਲ ਆ। ਆਹ ਦੇਖੋ ਮੀਂਹ ਲੱਗਾ ਹੋਇਆ ਵਾ ਰਾਤ ਦਾ ਹੀ। ਤੇ ਦੁਕਾਨਾਂ ਤਾਂ ਇੱਥੇ ਲਾਗੇ ਦੋ ਆ, ਪਰ ਇੱਕ ਦੁਕਾਨ ਹੀ ਆ ਬਸ ਜਿਹੜੀ ਜਿਹਨੇ ਕਿਹਾ ਵੀ ਮੈਂ ਆਊਂਗਾ। ਤੇ ਉਹ ਦੇਖੋ ਹੁਸ਼ਿਆਰਪੁਰ ਬਾਈਪਾਸ ਆ, ਇੱਧਰ ਇੱਧਰ ਨੂੰ ਹੁਸ਼ਿਆਰਪੁਰ ਬਾਈਪਾਸ ਪੈਂਦਾ ਆਹ ਵਾਲਾ ਜਿਹੜਾ। ਤੇ ਦੁਕਾਨ ਇੱਧਰ ਵੀ ਕੋਈ ਨਹੀਂ ਖੁੱਲੀ, ਮੈਂ ਸਾਰੀਆਂ ਦੇਖ ਲਈਆਂ। ਇੱਕ ਬੰਦੇ ਕੋਲ ਗਿਆ, ਉਹ ਕਹਿੰਦਾ ਅਸੀਂ ਪੈਂਚਰ ਨਹੀਂ ਲਾਉਂਦੇ, ਨਵੇਂ ਟਾਇਰ ਟੂਰ ਜਿਹੜੇ ਪਾ ਦਈਦੇ ਆ। ਤੇ ਉਹ ਭਰਾ ਚੰਗਾ ਸੀਗਾ, ਉਹਨੇ ਮੈਨੂੰ ਨਾ ਹਵਾ ਭਰ ਕੇ ਦੇ ਤੀ। ਤੇ ਉਹਨੇ ਮੈਨੂੰ ਜਿਹੜਾ ਦਾਰਾਪੁਰ ਬਾਈਪਾਸ ਆ ਉੱਥੋਂ ਮਤਲਬ ਕਿ ਇੱਧਰ ਹੁਸ਼ਿਆਰਪੁਰ ਬਾਈਪਾਸ ਤੱਕ ਆਉਣ ਜੋਗਾ ਕਰਤਾ। ਪਰ ਦੁਕਾਨ ਇੱਥੇ ਆ ਕੇ ਵੀ ਜਿੰਨੀਆਂ ਮੈਂ ਦੇਖਿਆ ਸਾਰੀਆਂ ਹੀ ਬੰਦ ਸੀਗੀਆਂ। ਤੇ ਚਲੋ ਇੱਕ ਨੂੰ ਹੁਣ ਫੋਨ ਕੀਤਾ ਵਾ, ਕਹਿੰਦਾ ਮੈਂ ਆਉਣਾ ਪਿਆ ਆ, ਤੇ ਕਰਦੇ ਉਹਦਾ ਇੰਤਜ਼ਾਰ। ਸਭ ਤੋਂ ਵੱਡੀ ਪ੍ਰੋਬਲਮ ਪਤਾ ਕੀ ਆ? ਮੈਂ ਜਿਹੜੇ ਪੈਂਚਰਾਂ ਵਾਲੇ ਵੀਰ ਆ ਉਹਨਾਂ ਨੂੰ ਇੱਕ ਬੇਨਤੀ ਕਰੂੰਗਾ ਵੀ ਜਿੱਦਾਂ ਹੁਣ ਉਹ ਦੇਖੋ ਸਾਹਮਣੇ ਨੰਬਰ ਲਿਖੇ ਹੋਏ ਆ, ਇਹ ਉਹ ਦੇਖੋ, ਇਹ ਉਹ ਦੇਖੋ ਸਾਹਮਣੇ ਉੱਥੇ ਉੱਥੇ ਨੰਬਰ ਇਹਨੇ ਲਿਖੇ ਹੋਏ ਵੀਰ ਨੇ, ਤਿੰਨ ਚਾਰ ਨੰਬਰ ਲਿਖੇ ਹੋਏ ਆ ਤੇ ਪ੍ਰੋਪਰ ਕੋਈ ਵੀ ਨਹੀਂ ਸੀ ਲਿਖਿਆ। ਪਹਿਲਾਂ ਮੈਂ ਫੋਨ ਲਗਾਇਆ ਤਾਂ ਉਹ ਗਲਤ ਲੱਗਿਆ ਕਿਸੇ ਨੂੰ, ਉਹ ਕਹਿੰਦੇ ਵੀ ਬਾਈ ਆਪਾਂ ਤਾਂ ਪੈਂਚਰਾਂ ਵਾਲੀ ਦੁਕਾਨ ਤੋਂ ਨਹੀਂ ਬੋਲਦੇ ਹੈਗੇ। ਤੇ ਫਿਰ ਮੈਂ ਇੱਕ ਹੋਰ ਨੰਬਰ ਦੇਖਿਆ, ਨੰਬਰਾਂ ਦੇ ਉੱਪਰ ਨੰਬਰ ਲਿਖੇ ਸੀ, ਪਤਾ ਨਹੀਂ ਲੱਗਦਾ ਤੇ ਬੜੀ ਮੁਸ਼ਕਲ ਪੇਸ਼ ਆਈ। ਚਲੋ ਨੰਬਰ ਫਿਰ ਮੈਂ ਉਹਦਾ ਲਾ ਲਿਆ ਲੱਭ ਲੁੱਭ ਕੇ, ਘਸਮੈਲੇ ਜਿਹੇ ਅੱਖਰ ਲਿਖੇ ਸੀ, ਆਪਾਂ ਉਹਨਾਂ ਹੀ ਚੱਕਦਾ ਕੰਮ ਤੇ ਉਹ ਲੱਗ ਗਿਆ ਨੰਬਰ ਕੁਦਰਤੀ। ਤੇ ਬਾਈ ਕਹਿੰਦਾ ਮੈਂ ਆਉਣਾ ਆ। ਸੋ ਇਹ ਜਿਹੜੀ ਆ ਸਮੱਸਿਆ, ਇਹਨਾਂ ਨੂੰ ਚਾਹੀਦਾ ਇਹਨਾਂ ਨੂੰ ਚਾਹੀਦਾ ਇੱਕੋ ਹੀ ਨੰਬਰ ਲਿਖਣਾ ਚਾਹੀਦਾ, ਬਾਕੀ ਜਿਹੜੇ ਉੱਤੇ ਸਾਫ਼ ਕਰ ਦੇਣੇ ਚਾਹੀਦੇ ਆ। ਸੋ ਭਰਾਵੋ, ਹੁਣ ਇੰਤਜ਼ਾਰ ਕਰਦੇ ਪਏ ਆ ਤੇ ਬਾਈ ਦਾ ਹਲੇ ਆਇਆ ਨੀਗਾ। ਮੈਂ ਉਹਦਾ ਸਾਢੇ ਸੱਤ ਵਜੇ ਸਵੇਰੇ ਘਰੇ ਪਹੁੰਚ ਜਾਣਾ ਤਾਂ ਮੈਨੂੰ ਵੱਜ ਗਿਆ ਘੱਟੋ ਘੱਟ ਨੌ ਇੱਥੇ ਮੀਂਹ ਪੈਣ ਕਰਕੇ। ਤੇ ਹੁਣ ਭਰਾਵਾ ਕਰਦੇ ਪਏ ਇੰਤਜ਼ਾਰ, ਦੇਖਦੇ ਅੱਗੇ ਕੀ ਹੁੰਦਾ। ਪੰਦਰਾਂ ਵੀਹ ਮਿੰਟ ਵੇਟ ਕੀਤੀ ਮੈਂ ਤੇ ਬਾਈ ਨਹੀਂ ਆਇਆ ਹੈਗਾ। ਤੇ ਮੈਂ ਉਹਨੂੰ ਕੀਤੀ ਕਾਲ, ਤਾਂ ਦੋ ਵਾਰੀ ਉਹਨੂੰ ਫੋਨ ਲਗਾਇਆ, ਉਹਨੇ ਦੋਨੇ ਵਾਰੀ ਫੋਨ ਨਹੀਂ ਚੱਕਿਆ। ਤੇ ਮੀਂਹ ਪੈ ਰਿਹਾ ਵਾ ਹੁਣ, ਅੱਗੇ ਰੱਬ ਜਾਣਦਾ ਬਾਈ ਆਉਂਦਾ ਕਿ ਨਹੀਂ ਆਉਂਦਾ। ਅੱਗੇ ਮੇਰੀ ਕਿਸਮਤ ਆ ਤੇ ਕੰਮ ਹੋਇਆ ਪਿਆ ਖਰਾਬ। ਆਹ ਦੇਖ ਲਓ, ਮੈਂ ਹੋਇਆ ਫਸਿਆ ਸਵੇਰੇ ਸਵੇਰੇ ਹੀ। ਕੰਮ ਬੜੇ ਹੀ ਸਵੇਰੇ ਸਵੇਰੇ ਸਾਰੇ ਮੇਰੇ ਵਿੱਚ ਹੀ ਰਹਿ ਗਏ। ਤੇ ਚਲੋ ਕਰਦੇ ਯਾਰ।
ਹੋਈ ਹੈ ਯਾਰ।
ਮੈਨੂੰ ਇੱਕ ਗੱਲ ਨਹੀਂ ਸਮਝ ਆਈ, ਰਾਤ ਮਾੜਾ ਜਿਹਾ ਮੀਂਹ ਪਿਆ ਤਾਂ ਹਮੇਸ਼ਾ ਤੁਸੀਂ ਇੱਕ ਗੱਲ ਨੋਟ ਕਰਿਓ ਵੀ ਜਦੋਂ ਸਵੇਰ ਸਾਰ ਹੋਊਗਾ ਨਾ, ਲੋਕਾਂ ਦੇ ਕੰਮਾਂ ਕਾਰਾਂ 'ਤੇ ਜਾਣ ਦਾ ਟਾਈਮ, ਉਦੋਂ ਜਿਹੜਾ ਮੀਂਹ ਸ਼ੁਰੂ ਹੋ ਜਾਊਗਾ। ਤੇ ਹੁਣ ਮੈਨੂੰ ਵੀ ਇਹ ਨਹੀਂ ਅੰਦਾਜ਼ਾ ਲੱਗਦਾ ਵੀ ਬਾਈ ਨੇ ਆਉਣਾ ਕਿਹੜੇ ਬੰਨਿਓ ਆ, ਪਤਾ ਇੱਧਰੋਂ ਆਉਣਾ ਵਾ ਹੁਸ਼ਿਆਰਪੁਰ ਵਾਲੀ ਸਾਈਡ ਤੋਂ ਕਿ ਬਾਈ ਆਉਂਦਾ ਇਸ ਬੰਨਿਓ, ਦਸੂਹੇ ਵਾਲੇ ਬੰਨਿਓ, ਸਮਝ ਨਹੀਂ ਲੱਗਦੀ ਯਾਰ। ਤਾਂ ਬਾਰਿਸ਼ ਪਈ ਜਾਂਦੀ ਆ, ਮੋਟਰਸਾਈਕਲ ਆਪਣਾ ਉਹ ਖੜ੍ਹਾ ਆ ਯਾਰ, ਫਸੇ ਹੋਏ ਆ। ਬਾਕੀ ਇਹ ਕਿਸਮਤ ਹੁੰਦੀ, ਜਦੋਂ ਬੰਦੇ ਨੇ ਕਿਤੇ ਜ਼ਰੂਰੀ ਜਾਣਾ ਹੋਵੇ ਨਾ, ਤੇ ਉਦੋਂ ਫਿਰ ਬੰਦਾ ਨਾ ਕਿਸੇ ਮੁਸੀਬਤ 'ਚ ਫਸ ਜਾਂਦਾ ਹੁੰਦਾ ਆ। ਚਲੋ ਕੋਈ ਗੱਲ ਨਹੀਂ, ਭਰਾਵੋ ਮੇਰੀ ਤਾਂ ਹੋ ਗਈ ਇੱਛਾ ਪੂਰੀ।
ਕਰਾਂਗੇ ਟਾਈਮ ਪਾਸ।
ਜਿਹੜੇ ਬਾਈ ਨੂੰ ਮੈਂ ਕੀਤਾ ਸੀ ਫੋਨ, ਉਹ ਤਾਂ ਆਇਆ ਨਹੀਂ, ਤਾਂ ਨਾਲ ਦਾ ਬਾਈ ਆ ਵੀ ਪੈਂਚਰਾਂ ਵਾਲੀ ਦੁਕਾਨ ਇਹ ਗਿਆ, ਇਹ ਹੁਣ ਲਗਾਊਗਾ ਪੈਂਚਰ। ਚਲੋ ਆਪਾਂ ਜਿਹੜਾ ਬੰਦਾ ਆ ਗਿਆ ਆਪਾਂ ਤੋਂ ਲਵਾ ਲੈਣਾ ਆ। ਤੇ ਬਾਈ ਨੂੰ ਮੈਂ ਕਿਹਾ ਮੇਰਾ ਕੰਮ ਬਹੁਤ ਖਰਾਬ ਹੋਇਆ ਬਾਈ, ਛੇਤੀ ਆ ਜਾ। ਤਾਂ ਬਾਈ ਨੇ ਦੁਕਾਨ ਖੋਲ੍ਹ ਲਈ ਆ, ਕੱਢਦਾ ਪਿਆ ਸਮਾਨ ਸਮੂਨ ਆਪਣਾ ਬਾਹਰ, ਤੇ ਅੱਗੇ ਆਪੇ ਦੇਖਦੇ ਆ। ਆਹ ਬਾਈ ਆ ਪਿਆ ਤੇ ਉਹ ਬਾਈ ਦਾ ਹੈਗਾ ਬੰਦਾ। ਬਾਈ ਇਹਨਾਂ ਨੂੰ ਦੇਖਦਾ ਹੋਊਗਾ ਵੀ ਫਟਾਫਟ ਟਾਇਰ ਖੋਲ ਬੰਦੇ ਦਾ। ਤੇ ਬੰਦਾ ਦੇਖਦੇ ਹੁਣ ਕਿੰਨੀ ਕੁ ਫੁਰਤੀ ਮਾਰਦਾ ਟਾਇਰ ਖੋਲਣ, ਤੇ ਕਰਦੇ ਹਾਂ ਬਾਕੀ ਆਪਾਂ ਗੱਲਬਾਤ ਬਾਅਦ ਵਿੱਚ।
ਪੈਂਚਰ।
ਲੱਗ ਗਿਆ ਆਪਣੇ ਮੋਟਰਸਾਈਕਲ ਨੂੰ ਪੈਂਚਰ ਤੇ ਮੈਂ ਚੱਲਿਆ ਹੁਣ ਘਰੇ, ਤਾਂ ਅਜੇ ਬਹੁਤ ਟਾਈਮ ਖਰਾਬ ਹੋਇਆ। ਤੇ ਮਿਲਦੇ ਹਾਂ ਫਿਰ ਅਗਲੇ ਛੇਤੀ ਕਿਸੇ ਅਗਲੇ ਬਲੌਗ ਦੇ ਵਿੱਚ। ਧੰਨਵਾਦ।